ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਜੀ ਆਪਾਂ। ਪਿੰਡ ਬਾਈ ਦਾ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਤੇ ਅੱਜ ਬਾਈ ਨੇ ਗਾਵਾਂ ਲੈ ਕੇ ਆਂਦੀਆਂ ਤੇ ਵਾਹਵਾ ਲੈ ਕੇ ਆਂਦੇ ਗਾਵਾਂ। ਤੇ ਆਓ ਫਿਰ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਵਧੀਆ ਵਧੀਆ ਜੀ। ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲਦਾ ਕੰਮ?
ਵਧੀਆ ਵਧੀਆ ਸੰਦੀਪ ਭਾਜੀ, ਨਜ਼ਾਰੇ।
ਵੇਖਿਆ ਮਾਲ?
ਮਾਲ ਤੇ ਸੰਦੀਪ ਭਾਈ ਪੰਜ ਮਿੰਟ ਹੀ ਲੱਗੇ ਸੀ ਤੇ ਪੰਜਾਂ ਸੱਤਾਂ ਮਿੰਟਾਂ 'ਚ ਹੀ ਬਸ ਮਾਲ ਵੇਖ ਗਿਆ ਸਾਰਾ ਹੀ।
ਅੱਛਾ, ਚਲੋ ਚਲੋ ਵਧੀਆ। ਚਲੋ ਅੱਜ ਫਿਰ ਕਿੰਨੇ ਆ?
ਆਹ ਤੇ ਨੌ ਦਸ ਪੀਸ ਹੈਗੇ ਆ।
ਕਰੀ ਸ਼ੁਰੂ? ਆ ਜਾਓ ਫਿਰ, ਆ ਜਾਓ ਗੁਰਦਿਆਲ ਤੇ।
ਲਓ ਜੀ,
ਕਿੰਨਾ ਕੁ ਦੁੱਧ ਬਾਜੀ ਥੱਲੇ
ਇਹ ਸੂਈ ਆ, ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਬੋਲਾ ਆ ਸੰਦੀਪ ਭਾਜੀ।
ਇਸ ਟਾਈਮ? ਬੋਲਾ ਪੰਦਰਾਂ ਸੋਲਾਂ ਕਿਲੋ ਹਨਾ।
ਹਾਂ, ਇਸ ਟਾਈਮ ਤੇ ਗਿਰ ਨਸਲ ਦੀ ਵਛੀ ਆ ਮਗਰ।
ਠੀਕ ਹੈ। ਅੱਛਾ, ਗਿਰ ਵੱਛੀ ਆ ਗਈ ਮਗਰ ਹੈ।
ਹਾਂ, ਵਛੀ ਮਗਰ ਆ ਗਿਰ ਦੀ।
ਠੀਕ ਹੈ।
ਹਾਂ, ਚਵਾਈ ਸੰਦੀਪ ਭਾਜੀ ਬਿਲਕੁਲ ਓਕੇ, ਨਜ਼ਾਰੇਦਾਰ ਕੇ।
ਤੇ ਚਵਾਈ ਚੋਈ ਕਿਵੇਂ ਆ? ਐ ਨਜ਼ਾਰੇਦਾਰ। ਠੀਕ ਹੈ।
ਹਾਂ, ਕੋਈ ਰੱਸੀ ਨਹੀਂ ਪਾਉਣੀ, ਕੁਝ ਨਹੀਂ ਪਾਉਣਾ, ਰੂੰ ਹੀ ਲੱਗਾ ਵਾ।
ਰੋਈ ਵਾਕਿਆ ਰੋਈ ਹੈ ਕਿ ਨਹੀਂ?
ਹਾਂ ਹਾਂ ਹਾਂ, ਬੋਦੀ ਵਾਲੀ।
ਨਾਲੇ ਬੋਦੀ ਵਾਲੀ।
ਬਾਕੀ ਪ੍ਰਿੰਟ ਪ੍ਰਿੰਟ ਵੇਖ ਲਓ ਵੀ ਕਿੰਨਾ ਸੋਹਣਾ ਥਾਣ ਤੇ ਕਿਤੇ ਅਲੋਕਾਰ ਆ ਕਿ ਸੰਦੀਪ ਭਾਜੀ ਵੇਖੋ।
ਹਾਂ ਹਾਂ, ਥਣ ਲੈ ਮੈਂ ਪੂਰਾ ਚ ਚਲੋ ਇਹ ਚੰਗੇ ਧਾਰਾ ਧੁਰਾ ਮਾਰ ਕੇ ਵਿਖਾ ਦੇ ਕਰਾਂ।
ਅੱਜ ਅੱਜ ਤੇ ਕਰਾ ਦੇ ਹੱਥ ਜਰਾ।
ਹਾਂ, ਵੱਛੀ ਲਓ ਜੀ, ਪਿੱਛੇ ਵੱਛੀ ਬਹੁਤ ਸੋਹਣੀ ਆ ਗਈ ਹੈ ਗਿਰ ਦੀ।
ਹਾਂਜੀ ਹਾਂਜੀ, ਗਿਰ ਨਸਲ ਦੀ ਵਛੀ।
ਮਿੰਦਾ ਵਿਖਾ ਦੀ ਮਾੜਾ, ਵੱਛੀ ਵੱਛੀ ਖਾ ਲਈ ਚੰਗੀ ਤਰ੍ਹਾਂ। ਵੀਰੇ ਇੱਕ ਗੱਲ ਹੋਰ ਆ ਨਾ, ਵੱਛੀ ਵੱਛੀਆਂ ਵਾ ਤੁਹਾਡੇ ਆਪਣਾ ਆ ਗਿਰ ਗੁਰ ਦੀਆਂ ਬਹੁਤ ਵੱਛੀਆਂ ਨਿਕਲੀਆਂ ਤੁਹਾਡਾ ਹਨਾ।
ਹਾਂਜੀ, ਉਹ ਲਵਾ ਦਿੰਦੇ ਟੀਕੇ ਜੀ, ਇਦਾਂ ਹੀ ਚੰਗਾ ਆ, ਨਸਲਾਂ ਬਦਲਣੀਆਂ ਚਾਹੀਦੀਆਂ।
ਹਾਂ, ਮੈਂ ਨਾ ਕਰੀ ਮੈਂ ਤੇ ਬਣਾਈ ਸੀ ਵੀਡੀਓ, ਉਹਨਾਂ ਕੋਲ ਗੈਰ ਸੀ ਬੜੀ ਟੌਪ ਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਵੇ ਲੱਗੀ ਵਾਕਈ ਗਿਰ। ਤੇ ਬੋਲੋ
ਸੰਦੀਪ ਭਾਜੀ ਮੁੱਲ ਤੇ ਭਾਵੇਂ ਸੱਤਰ ਭਾਵੇਂ ਪਝੱਤਰ ਕਰ ਲਈਏ, ਪੈਂਹਠ ਹਜ਼ਾਰ ਦੀ ਵਛੀ ਹਾਂ ਨਾ ਆਈਆਂ ਜੀ, ਛੋਟ ਹੀ ਹੋਣੀ ਆ, ਕੰਮ ਜਾਇਜ਼ ਹੀ ਰੱਖਣਾ ਆ।
ਛੋੜ ਹੀ ਹੋਣੀ ਪੰਜ ਸੌ। ਚਲੋ ਪੈਂਹਠ ਹਜ਼ਾਰ ਆ ਲਿਆਓ ਕਰਾਂ ਦੀ।
ਹਾਂਜੀ,
ਇਹ ਵੀ ਸੂਈ ਆ?
ਇਹ ਵੀ ਸੂਈ ਆ ਵੈੜ ਸੰਦੀਪ ਜੀ, ਇਹਦੇ ਪਿੱਛੇ ਵਛੀ ਆ ਜੀ ਮਾੜੀ ਜੀ ਡੈਨਮਾਰਕ ਦੀ, ਪਹਿਲਾਂ ਵਿਖਾਓ ਪੀਸ, ਸਪੈਸ਼ਲ ਪੀਸ ਆ।
ਅੱਛਾ, ਵਾਹ ਜੀ ਵਾਹ। ਲੈ ਜੀ ਵੱਛੀ ਵਿਖਾ ਦਿਓ ਕਰਾਂ ਦੀ। ਦੁੱਧ ਕਿੰਨਾ?
ਸਤਾਰਾਂ ਕਿਲੋ ਬੋਲਾ ਸੰਦੀਪ ਭਾਜੀ ਇਹਦੇ ਕੋਲ, ਸਤਾਰਾਂ ਲੀਟਰ ਬੋਲਾ, ਪੱਚੀ ਲੀਟਰ ਦੁੱਧ ਚਵਾ ਦੂਗੀ ਵੈੜ, ਖੁੱਲਾ ਡੁੱਲਾ ਚਵਾ ਦੂਗੀ ਸੰਦੀਪ ਭਾਜੀ।
ਅੱਛਾ, ਸਤਾਰਾਂ ਕਿਲੋ ਇਸ ਟਾਈਮ ਬੋਲਾ, ਪੱਚੀ ਕਿਲੋ ਪੂਰਾ। ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨੀ ਇਹਨੂੰ ਵੀ।
ਥਣ ਕਿਹੜਾ ਲੱਗਿਆ ਇਹਨੂੰ?
ਹਲੋ ਕਾਰ ਹੀ ਲੱਗਾ ਆ ਕੇ, ਇਹਨੂੰ ਆਂਦੇ ਅਸਲੀ ਥਣ, ਇਹਨੂੰ ਆਂਦੇ ਅਸਲੀ ਥਣ।
ਹੈ ਵਾਕਈ ਗਈ ਹੈ।
ਹਾਂਜੀ,
ਕਾਲੋ ਗਰਮੀ ਗਰਮੀ ਆ ਗਈ, ਬੋਲ ਜਾਲੀ ਜੁਲੀ ਲਾ ਲਓ ਹੁਣ, ਹਰੇ ਰੰਗ ਦੇ।
ਆ ਹੁਣ ਲਾਉਣੀ ਪੈਣੀ ਆ
ਬੋਲੋ ਫਿਰ।
ਸੰਦੀਪ ਭਾਜੀ। ਵੈੜ ਤੇ ਜਿੱਡਾ ਕੱਦ ਆ ਤੁਹਾਨੂੰ ਵੀ ਪਤਾ, ਤੇ ਲੇਵਾ ਤੇ ਥਣ ਲੱਗਾ ਇਹ ਜੀ।
ਹੂੰ ਹੂੰ
ਵੈੜ ਤੇ ਭਾਵੇਂ ਅੱਸੀ ਪਚਾਸੀ, ਪਰ ਤੁਹਾਨੂੰ ਪਤਾ ਇੱਥੇ ਨਹੀਂ, ਇੱਥੇ ਕੰਮ ਜਾਇਜ਼।
ਹੂੰ ਜਾਇਜ਼ ਸੱਤਰ ਹਜ਼ਾਰ ਦੀ, ਬਹੱਤਰ ਹਜ਼ਾਰ ਦੀ।
ਹਾਂਜੀ, ਹਾਂ ਨਾ ਹੀ ਸੰਦੀਪ ਭਾਜੀ, ਬਹੱਤਰ ਹਜ਼ਾਰ ਦੀ ਹਾਂ ਨਾ ਹੀ।
ਹਾਂ ਨਹੀਂ ਬਸ ਛੋੜ ਹੀ ਕਰਨੀ ਜੀ ਇਹਨਾਂ ਨੇ।
ਹਾਂਜੀ, ਛੋਟ ਹੀ ਆ ਜੀ, ਛੋਟ ਹੀ।
ਤੂੰ ਬੜਾ ਮੇਰਾ ਵੀ ਉਹੋ ਜਿਹਾ ਖਿੱਚਣਾ।
ਬਾਕੀ ਵੈੜ ਵੇਖ ਲਓ, ਪੰਜੀ ਲੀਟਰ ਜਿਹੜਾ ਕੰਨੋਂ ਫੜੀ ਫਿਰੂਗੀ।
ਹਾਂ ਨਹੀਂ ਨਹੀਂ, ਠੀਕ ਆ ਠੀਕ ਆ।
ਹਾਂ,
ਤੇ ਕੱਲ੍ਹ ਉਹ ਵੀ ਪਰਲੀ ਸੂਈ ਆ।
ਨਹੀਂ ਉਹ ਵਛੀ ਗੱਭਣ ਆ ਸੰਦੀਪ ਭਾਜੀ, ਪਹਿਲਣ ਵਛੀ ਆ ਤੇ ਗੱਭਣ ਆ।
ਅੱਛਾ ਗੱਭਣਾ। ਅੱਛਾ, ਪਹਿਲਾ ਸੂਆ, ਦੰਦਾਂ ਵਿੱਚ ਹੋਣੀ ਫਿਰਦਾ।
ਹਾਂਜੀ ਸੰਦੀਪ ਭਾਜੀ, ਦੰਦਾਂ ਸ਼ਾਇਦ ਵੇਖੀ ਨਹੀਂ ਆ, ਹੈਂ ਚੌਗੀ ਆ ਕਿ ਛਿੱਗੀ ਆ, ਵੇਖੀ ਨਹੀਂ, ਵੇਖ ਦਿੰਨੇ ਆ। ਬਾਕੀ ਪਲ ਜੋੜ ਵੇਖ ਲਓ ਵੀ ਵਛੀ ਦਾ ਕਿੱਦਾਂ ਦਾ ਲੱਗਾ।
ਠੀਕ ਆ।
ਹਾਂ, ਅਜੇ ਦਸ ਦਿਨ ਵਛੀ ਦੇ ਪਏ ਆ ਖੁੱਲੇ ਡੁੱਲੇ, ਦਸ ਦਿਨ ਖੁੱਲੇ ਡੁੱਲੇ,
ਹੈਂ ਦਸ ਦਿਨ। ਹਾਂਜੀ ਬਿਲਕੁਲ ਬਿਲਕੁਲ।
ਭਲੀ ਪੂਰੀ ਆ ਵੈੜ।
ਇਹ ਨਸਲ ਪੂਰੀ ਹੈ ਨਾ।
ਹਾਂ, ਪੂਰੀ ਪੂਰੀ ਨਸਲ ਆ, ਬੋਦੀ ਵਾਲੀ ਵਛੀ ਆ।
ਹਾਂ, ਬੋਦੀ ਵਾਲੇ ਵੈੜ ਆ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਬਿਲਕੁਲ। ਕਿੰਨੇ ਦੰਦ ਆ?
ਛਿੱਗੀ ਛਿੱਗੀ ਹੋਣੀ ਸੰਦੀਪ, ਹਾਂ ਛਿੱਗੀ ਆ।
ਛੇ ਦੰਦ, ਛੇ ਦੰਦ। ਆ ਜਾਓ।
ਆ ਕੰਨੀਆਂ ਬਰਾਬਰ ਨਹੀਂ ਆ।
ਹਜੇ ਥੋੜੇ ਭਲਾ ਭਲਾ ਬਾਈ ਬਣੂ ਬਣ।
ਬੜੀ ਬਾਨੀ ਆ ਸੰਦੀਪ ਭਾਜੀ, ਇਹ ਵਸ਼ੀ ਭਲਾਂ ਚ ਆਉਣੀ ਆ ਪਹਿਲਾਂ ਜੂਆ ਨਾ, ਤੁਹਾਨੂੰ ਪਤਾ।
ਤੇ ਇਹਦੀ ਫਿਰ ਕੀਮਤ
ਸੰਦੀਪ ਭਾਜੀ ਇਹ ਵਸ਼ੀ ਪਝੱਤਰ ਹਜ਼ਾਰ ਦੀ ਹਾਂ ਨਾ ਆਈ ਆ, ਹਾਂ ਨਾ ਆਈ ਆ।
ਪਝੱਤਰ ਹਜ਼ਾਰ ਦੀ। ਹਾਂ ਨਾ ਜੀ। ਲਓ ਜੀ,
ਵਸ਼ੀ ਤੇ ਆ ਪਚਾਸੀ ਹਜ਼ਾਰ ਦੀ ਜਿੱਦਣ ਐਂਡ ਆਉਣਾ, ਤੇ ਹੁਣ ਆਪਾਂ ਤੁਹਾਨੂੰ ਪਤਾ ਵੀ ਫਿਰ ਜਾਇਜ਼ ਹੀ ਕਰ ਦੇਣਾ ਕੰਮ।
ਬਸ ਠੀਕ ਆ। ਜੈ ਜੀ, ਜੈ ਜੀ, ਜੈ ਜੀ।
ਹਾਂ
ਤੋਰੋ। ਇਹ ਵੀ ਗੱਭਣਾ?
ਨਹੀਂ ਸੰਦੀਪ ਜੀ, ਇਹ ਸੂਈ ਜੇ, ਇਹਦੇ ਮਗਰ ਚੋਬਰ ਜੇ।
ਅੱਛਾ, ਚੋਬਰ।
ਹਾਂ, ਇਹਦੇ ਕੋਲ ਪੰਦਰਾਂ ਸੋਲਾਂ ਕਿਲੋ ਖੁੱਲਾ ਡੁੱਲਾ ਤਿਆਰ
ਦੁੱਧ ਕਿੰਨਾ ਜੀ? ਪੰਦਰਾਂ ਸੋਲਾਂ ਕਿਲੋ ਖੁੱਲਾ ਡੋਲਾ।
ਤਿਆਰ ਆ ਜੀ।
ਇਹ ਵੀ ਲਿਆਓ। ਲਓ ਜੀ, ਇਹ ਵੀ ਦੇਖ ਲਓ ਕਰਾਂ ਦੀ।
ਹੌਲੀ ਪੁੱਤ ਹੌਲੀ।
ਬੱਚਾ ਮਗਰ
ਇਹਦੇ ਮਗਰ ਚੋਬਰ ਆ ਜੀ। ਇਹਦਾ ਵੱਛਾ ਕਿਹੜਾ ਸੀ?
ਚੋਬਰ ਹੈ ਨੀ।
ਇਹਦਾ ਵੱਛਾ ਹੈਗਾ ਸੀ ਉਹ ਵਾਲਾ ਬੈਠਾ ਜਿਹੜਾ, ਬੱਚਿਆਂ ਦੀ ਨਿਸ਼ਾਨੀਆਂ ਲਾਉਣੀਆਂ ਪੈਣੀਆਂ ਆ।
ਤੇ ਬਾਈ ਜੀ ਫਿਰ ਇਹਦੀ ਕੀਮਤ ਲਾਣੇ ਪੈਣੇ ਆ। ਹਾਂਜੀ,
ਸੰਦੀਪ ਭਾਜੀ ਇਹ ਵੀ ਵੱਛੀ ਬਾਹਠ ਹਜ਼ਾਰ ਦੀ ਹਾਂ ਨਾ, ਹਾਂ ਹਾਂ ਨਾ ਹੀ ਬਾਹਠ ਹਜ਼ਾਰ ਦੀ।
ਹਾਠ ਆ। ਚਲੋ ਹਾਂ ਨਾ ਜੀ, ਬਾਹਠ ਹਜ਼ਾਰ।
ਹਾਂਜੀ, ਆ ਵੀ ਵੈੜ ਸੂਈ ਆ ਸੰਦੀਪ ਜੀ ਰਾਤ ਦੀ।
ਤੇ ਆਹ ਹਾਂ
ਹਾਂ, ਇਹਦਾ ਬੱਚਾ ਉਹ ਜੇ ਬੱਚਾ ਹੀ ਇਹਦੇ ਮਗਰ ਵੀ।
ਦੁੱਧ ਕਿੰਨਾ ਜੀ? ਕਿ ਬੋਲਾ ਹੀ ਅੱਜ ਦਾ?
ਨਾ ਨਾ ਰਾਤ ਦੀ ਸੂਈ ਆ ਸੰਦੀਪ ਭਾਜੀ ਜੇ।
ਰਾਤ ਹੀ ਸੂਈ ਹੈ ਨਾ।
ਹਾਂਜੀ ਹਾਂਜੀ, ਇਹਨਾਂ ਚਵਾ ਦੇਣਾ ਨੇ ਖੁੱਲਾ ਡੁੱਲਾ।
ਠੀਕ ਆ।
ਹਾਂ, ਪੰਦਰਾਂ ਚੌਦਾਂ ਕਿਲੋ ਤੁਹਾਨੂੰ ਪਤਾ ਨੇ ਫੜੀ ਫਿਰਨਾ, ਲੇਵਾ ਲੂਆ ਚੰਗਾ, ਥਣ ਚੰਗਾ ਲੱਗਾ, ਤੇ ਬਾਕੀ ਸਫਾਈ ਬੜੀ ਆ, ਜਿੱਦਾਂ ਸੁਨੀਲ ਦਾ ਕੱਪੜਾ ਨਹੀਂ ਹੁੰਦਾ ਉਦਾਂ ਪਲੇਨ ਆ ਮੱਛੀ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਉਹ ਉਹੀ ਉਹੀ ਚੀਜ਼, ਉਹੀ ਚੀਜ਼ ਆ।
ਹਾਂਜੀ,
ਇਹ ਵੀ ਗਰਲੈਂਡ ਵਿੱਚ ਹੀ ਨਹੀਂ ਆਉਂਦੀ?
ਆ ਜਾਂਦੀ ਆ, ਚਲੋ ਬਾਕੀ ਹਾਂ ਆਉਂਦੀ ਆ ਉਦਾਂ।
ਆਂਦੀ, ਸਹੀ ਗੱਲ ਨਹੀਂ ਜਿਹੜੀ ਗੱਲ ਆ ਨਾ ਇਹ ਫਿਰ ਇਹਦੀ ਨਾ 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 ਬਿਲਕੁਲ।
ਹਾਂਜੀ ਹਾਂਜੀ, ਬਾਕੀ ਤਾਂ ਆਪਾਂ ਗਾਹਕ ਸਿਆਣਾ ਆ, ਅੱਜ ਕੱਲ੍ਹ ਸਾਰੇ ਹੀ ਵੇਖ ਲੈਂਦੇ ਆ।
ਚਲੋ ਥੋੜਾ ਰੰਗ ਰੂਪ ਗਰਲੈਂਡ ਵਿੱਚ ਹੀ ਆਇਆ।
ਹਾਂ ਹਾਂਜੀ ਹਾਂਜੀ।
ਤੇ ਇਹਦੀ ਫਿਰ ਕੀਮਤ?
ਸੰਦੀਪ ਭਾਜੀ ਇਹ ਵਛੀ ਪੰਜਾਹ ਦੀ ਦੇ ਦਾਂਗੇ, ਪਰ ਦੋ ਹਜ਼ਾਰ ਛੋੜ ਆ, ਅਠਤਾਲੀ ਹਜ਼ਾਰ ਦੀ ਹਾਂ ਨਾ ਹੀ ਆ।
ਚਲੋ ਚੱਲਣ ਦੋ, ਬਸ ਠੀਕ ਆ।
ਠੀਕ ਆ ਜੀ, ਜਾਇਜ਼ ਆ, ਹੁਣ ਇਹ ਗਾਂ ਨਹੀਂ ਆ ਕੁਝ ਵੀ।
ਜਾਇਜ਼, ਨਾ ਨਾ ਜਾਇਜ਼, ਬਸ ਛੋੜ ਹੀ ਹੋਣੀ ਜੀ, ਇਹ ਤੋਂ ਬਾਅਦ ਨਹੀਂ ਹੋਣਾ ਕੁਛ।
ਹਾਂ, ਛੋਟੀ ਛੋਟੀ।
ਤੇ ਇਹ ਵੀ ਗੱਭਣਾ ਸੂਈ ਆ।
ਸੰਦੀਪ ਭਾਜੀ ਹੁਣ ਆ ਗਿਆ ਸਾਹੀਵਾਲ ਚ, ਗੇਰ ਚ ਕਹਿ ਦੇ ਕੋਈ ਸਾਹੀਵਾਲ। ਹਾਂ ਸੂਈ ਵੱਛੀ ਮਗਰ ਜਰਸੀ ਆ ਬੈਠੀ ਜੇ।
ਅੱਛਾ ਅੱਛਾ, ਆਹ ਵੱਛੀ ਆ ਗਈ।
ਹਾਂ ਆ ਵੱਛੀ ਆ ਮਗਰ,
ਲਓ ਜੀ, ਇਹ ਵੀ ਦੇਖੋ ਕਰਾ ਦੇ
ਇਹਦੇ ਥੱਲੇ ਸੋਲਾਂ ਕਿਲੋ ਦੁੱਧ ਤਿਆਰ ਜੇ ਸੰਦੀਪ ਭਾਜੀ, ਪੂਰਾ ਖੁੱਲਾ ਡੁੱਲਾ ਲੀਟਰ ਮਿਣਵਾ ਕੰਡੇ ਵਾਲਾ।
ਪੂਰਾ। ਅੱਛਾ, ਕੰਡੇ ਵਾਲਾ। ਆ ਜਾਓ ਜੀ, ਆ ਜਾਓ। ਹਾਂ, ਥੋੜਾ ਕ੍ਰੋਸ ਟਾਈਪ ਆ ਗਿਆ ਨਾ।
ਹਾਂ ਹਾਂਜੀ ਹਾਂਜੀ।
ਤੇ ਕਾਲੂ ਜੀ ਫਿਰ ਗੁਰਦਿਆਲ ਜੀ।
ਸੰਦੀਪ ਜੀ ਜਾਇਜ਼ ਹੀ ਕਰਦੀ ਆ ਮੇਰਾ ਅਰਦਾ, ਹੈਂ ਜਾਂਦੀਆਂ ਹੀ ਚੰਗੀਆਂ ਆ ਟਾਈਮ ਸਿਰ, ਚਲੋ ਜਾਣ ਜਿਹੜੀਆਂ ਤੇ ਆਪੋ ਆਪਣੇ ਘਰੀ ਚੋਣ।
ਹੂੰ ਬਿਲਕੁਲ, ਜਾਂਦੀਆਂ ਟਾਈਮ ਸਿਰ ਜਾਣ। ਬਿਲ ਬਿਲਕੁਲ ਬਿਲਕੁਲ।
ਹਾਂ, ਪੰਤਾਲੀ ਹਜ਼ਾਰ ਦੀ ਸੰਦੀਪ ਭਾਜੀ ਹਾਂ ਨਾ ਹੀ ਜੇ।
ਪੰਤਾਲੀ ਹਜ਼ਾਰ ਦੀ। ਹਾਂ ਨਾ ਜੀ, ਬਿਲਕੁਲ ਜੈ ਜੀ, ਜੈ ਜੀ ਮੁੱਲ।
ਹਾਂ, ਮੁੱਲ ਜਾਇਜ਼ ਹੀ ਪੈਣੇ ਆ। ਹਾਂ,
ਇਹ ਵੀ ਸੂਈ ਆ,
ਇਹ ਵੀ ਸੰਦੀਪ ਭਾਜੀ ਸੂਈ ਆ, ਦਸ ਕਿਲੋ ਦੁੱਧ ਆ।
ਇਹ ਵੀ ਦਸ ਕਿਲੋ ਦੁੱਧ ਵਿੱਚ ਹੈ।
ਹਾਂ, ਇਹਦੇ ਪਿੱਛੇ ਚੋਬਰ ਜੇ।
ਠੀਕ ਆ। ਚੋਬਰ ਮਗਰ।
ਹਾਂ,
ਆ ਜਾਓ। ਦਸ ਕਿਲੋ ਪੱਕਾ ਦੁੱਧ ਹੀ ਆ।
ਪੱਕਾ ਪੱਕਾ ਸੰਦੀਪ ਭਾਜੀ, ਖੁੱਲਾ ਡੁੱਲਾ।
ਐ ਥਾਂ ਤੁਹਾਨੂੰ ਵਿਖਾ ਦੇ ਕਰਾਂ, ਮੈਨੂੰ ਪਤਾ ਲੱਗੇ ਨਹੀਂ।
ਮੈਂ ਨਾ ਪੂਰੀ ਆ ਹਾਂ ਹਾਂ ਆ ਤੱਕ ਆ ਕਰੀ ਕੇ।
ਹਾਂ, ਕਾਲੂ ਚਵਾਈ ਚੂਈ ਐ ਵਧੀਆ ਨਾ, ਓਕੇ ਆ?
ਓਕੇ ਓਕੇ ਸੰਦੀਪ ਭਾਜੀ। ਸੰਦੀਪ ਭਾਜੀ, ਇਹ ਵੀ ਵੱਛੀ ਜਿਹੜੀ ਆ ਨਾ, ਆਪਾਂ ਪੈਂਤੀ ਹਜ਼ਾਰ ਦੀ ਹਾਂ ਨਾ ਹੀ ਆ, ਹਾਂ ਨਾ ਹੀ, ਛੋਟ ਹੀ ਹੋਣੀ ਕੋਈ ਸੌ ਖੰਡ, ਕੋਈ ਵੱਧ ਨਾ ਮੇਰਾ ਵੀਰ ਕਵੇ।
ਹਾਂ ਹਾਂ ਨਾ ਹੀ ਪੈਂਤੀ ਹਜ਼ਾਰ ਦੇ ਸੌ ਖਾਂ।
ਹਾਂ ਹਾਂ, ਆਪਾਂ ਇਹ ਨਹੀਂ ਕਿਹਾ ਵੀ ਕੋਈ ਹਾਂ ਚਾਲੀ ਲੈਣਾ ਜਾਂ ਬਤਾਲੀ ਲੈਣਾ, ਪੈਂਤੀ ਦੀ ਹਾਂ ਨਾ ਹੀ ਜੇ।
ਚਲੋ ਲੋ ਜੀ, ਸੌ ਹੋ ਜਾਂ ਦੋ ਸੌ ਹੋ, ਬਸ ਇਹਨਾਂ ਦੀ ਮਰਜ਼ੀ। ਪੈਂਤੀ ਦੀ ਹਾਂ ਨਾ ਹੀ।
ਹਾਂਜੀ,
ਚਲੋ, ਤੇ ਪਰਲੀ ਸੂਈ ਆ,
ਪਰਲੀ ਵੀ ਸੂਈ ਆ ਮਾਲ, ਉਹ ਵੀ ਸੂਇਆ ਹੀ ਆਉਣਾ ਹੁਣ।
ਉਹਨੂੰ ਕਿੰਨੀ ਟਾਈਮ ਹੋ ਗਿਆ?
ਉਹਦਾ ਆਹ ਬੱਚਾ ਬੈਠਾ ਜੇ, ਉਹਨੂੰ ਵੀ ਬਾਰਾਂ ਚੌਦਾਂ ਦਿਨ ਹੋ ਗਏ ਆ, ਵੱਛਾ ਮਗਰ ਜੇ।
ਦੁੱਧ
ਉਹਦੇ ਥੱਲੇ ਦੁੱਧ ਪੰਦਰਾਂ ਕਿਲੋ, ਖੁੱਲਾ ਡੁੱਲਾ ਪੰਦਰਾਂ ਕਿਲੋ।
ਪੰਦਰਾਂ ਕਿਲੋ ਹੈਗਾ। ਚੁਆਈ ਜੋ ਵਧੀਆ ਨਾ,
ਚਵਾਈ ਚੂਈ ਓਕੇ,
ਪੰਦਰਾਂ ਕਿਲੋ ਦੁੱਧ ਆ ਜੀ। ਚੁਆਈ ਚੋ ਐਨ ਥਾਂ ਤੁਹਾਨੂੰ ਬਹੁਤ ਵਧੀਆ ਬਣਾ ਲੈਂਦੀ ਆ।
ਥਾਣ ਬੜਾ ਸਵਾਦੀ, ਚਵਾਈ ਬੜੀ ਅਲੋਕਾਰ ਲੱਗੀ ਆ।
ਠੀਕ ਆ।
ਹਾਂ,
ਚੰਗੀਆਂ ਜਰਸੀ ਜੁਰਸੀ ਕੱਢ ਕੇ ਲਿਆਓ ਕੋਈ ਤੋਹਫੇ ਦੇ ਪੀਸ ਆ ਇਹ।
ਵਾਹ, ਅਗਲੀ ਵੀਡੀਓ 'ਚ ਸੰਦੀਪ ਭਾਈ ਪਾਵਾਂਗੇ ਪਾਵਾਂਗੇ ਜਰਸੀਆਂ ਵੱਛੀਆਂ, ਕੋਸ਼ਿਸ਼ ਕਰਾਂਗੇ।
ਅੱਛਾ,
ਤੇ ਜੇ ਮਾਲ ਰੱਬ ਵੱਲੋਂ ਡੱਬਾ ਮਿਲਦਾ ਜਾਂਦਾ ਐਚ ਐਫ ਹੀ, ਤੇ ਫਿਰ ਇਹੋ ਲਈ ਆਈਦਾ।
ਬਿਲਕੁਲ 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 ਬਿਲਕੁਲ।
ਹਾਂਜੀ ਸੰਦੀਪ ਭਾਜੀ, ਇਹ ਪਚਵੰਜਾ ਹਜ਼ਾਰ ਦੀ ਹਾਂ ਨਾ ਹੀ,
ਇਹਦੀ ਫਿਰ ਕੀਮਤ? ਹਾਂ ਨਾ ਹੀ। ਲਓ ਜੀ, ਪਚਵੰਜਾ ਹਜ਼ਾਰ ਜਾਂ ਛੋੜ ਹੀ ਕਰਨੀ ਬਾਈ ਉਹਨਾਂ ਨੇ, ਪੰਜ ਸੌ ਕਰ ਦੇਣ, ਹਜ਼ਾਰ ਕਰ ਦੇਣ, ਇਹਨਾਂ ਦੀ ਮਰਜ਼ੀ ਕਿ ਨਹੀਂ।
ਛੋਟੀ ਛੋਟੀ। ਹਾਂਜੀ ਹਾਂਜੀ ਹਾਂਜੀ
ਤੇ ਪਰਲੀ ਵੀ ਨਿੱਕੇ ਨਿੱਕੇ ਭਾਈ ਲਾ ਦਿਓ ਮੈਨੂੰ।
ਸੰਦੀਪ ਭਾਜੀ, ਹੁਣ ਛੋਟੇ ਦੋ ਵੱਛੀਆਂ ਆ ਗਈਆਂ ਗੱਭਣਾ, ਦਸ ਦਸ ਦਿਨ ਕੱਚੀਆਂ ਹੋਣੀਆਂ।
ਹਾਂ ਠੀਕ ਆ।
ਹਾਂ, ਪਰ ਆਉਣਗੇ ਨਮੂਨੇ ਹੀ।
ਦੋ ਗੱਬਣਾ ਵਛੀਆਂ,
ਕਾਲੂ ਜੋੜਾ ਹੀ ਖੋਲ ਲਿਆ ਹੁਣ ਇਹ
ਇਹ ਦੋਵੇਂ ਗੱਬਣਾ।
ਇਹ ਦੋਵੇਂ ਗੱਭਣਾ ਵਾ ਸੰਦੀਪ ਭਾਜੀ।
ਲਓ ਜੀ, ਇਹ ਦੋਵੇਂ ਗੱਬਣਾ
ਖਿਲਾਰ ਹੇਠੇ ਯਾਰ, ਖਿਲਾਰ ਜੈਸੇ ਲਿਆ ਲਾਗੇ ਉਹ ਵੀ।
ਆ। ਗੁਰਦਿਆਲ ਸਿੰਘ ਕਿੰਨਾ ਕਿੰਨਾ ਟਾਈਮ ਲੈਂਦੀ ਹੈ?
ਦਸ ਦਸ ਦਿਨ ਸੰਦੀਪ ਭਾਜੀ ਖੁੱਲੇ ਡੁੱਲੇ ਆ ਵੈੜਾਂ ਦੇ, ਪਹਿਲਣਾ ਵੱਛੀਆਂ ਦੋਵੇਂ ਹੀ।
ਠੀਕ ਆ।
ਹਾਂ
ਇਹਨਾਂ ਦੀ ਫਿਰ ਕੀਮਤ?
ਸੰਦੀਪ ਭਾਜੀ, ਗੱਲ ਇਦਾਂ ਵਾ ਵੀ ਜੇ ਕੱਲੀ ਵੱਛੀ ਲੈਣੀ ਆ ਜਿਹੜੀ ਛੋਟੀ ਪੰਜੀ ਹਜ਼ਾਰ ਦੀ, ਉਹ ਚਾਲੀ ਹਜ਼ਾਰ ਦੀ।
ਹਾਂ
ਜੇ ਸਾਡੇ ਕੋਲ ਕੋਈ ਲੈ ਲੂਗਾ ਜੋੜਾ ਤੇ ਆਪਾਂ ਸੱਠ ਹਜ਼ਾਰ ਦਾ ਹਾਂ ਨਾ ਕਰ ਦਾਂਗੇ ਉਹਨੂੰ।
ਹਾਂ, ਸੱਠ ਹਜ਼ਾਰ ਦਾ ਹਾਂ ਨਾ ਹੀ।
ਹਾਂਜੀ, ਸੱਠ ਹਜ਼ਾਰ ਦਾ। ਜੇ ਕੱਲੀ ਕੱਲੀ ਮੰਗੂ ਉਹ ਪੰਜੀ ਦੀ ਤੇ ਉਹ ਚਾਲੀ ਦੀ, ਪੰਜੀ ਦੀ।
ਜਿਹੜੀ ਆਹ ਵਾਲੀ ਹੈਗੀ ਆ ਪੰਜੀ ਦੇ ਲਾਲ ਕੁੜਤੇ ਵਾਲੇ ਬਾਈ ਕੋਲ ਹਨਾ, ਦੂਜੀ ਕਾਲੂ ਕੋ ਫੜੀ ਆ ਚਾਲੀ ਹਜ਼ਾਰ ਦੀ, ਤੇ ਜੋੜਾ ਲਓ ਸੱਠ ਹਜ਼ਾਰ ਜੋੜਾ।
ਹਾਂ ਹਾਂ, ਜਿਹੜੀ ਕਾਲੂ ਨੇ ਫੜੀ ਆ ਉਹ ਚਾਲੀ ਦੀ, ਤੇ ਜੇ ਜੋੜਾ ਮੰਗ ਲੂ ਤੇ ਸੱਠ ਦਾ। ਹਾਂਜੀ, ਆ ਲਾਸਟ ਪੀਸ, ਲਾਸਟ ਇਹ ਆਫਰ ਹੀ ਆ ਜੀ।
ਤੇ ਵੇਖੋ ਲਾਸਟ ਹੀ ਪੀਸ ਆ ਹਨਾ। ਹਾਂ
ਕਿਉਂ ਵੇਖ ਲੈ ਕੋਈ ਵੀਰ ਵੀ ਜੇ ਤੇ ਜੋੜਾ ਲੈਣਾ ਤੇ ਸੌਖਾ ਰਹੂਗਾ ਕੰਮ, ਫਾਇਦੇ 'ਚ ਰਹਿਣਾ।
ਇਹ ਹਾਂ ਲਈ ਫਿਰ ਗੱਲ ਨਹੀਂ ਹੁਣ ਕੋਈ ਨਹੀਂ, ਰਾਜੀ ਆਈ ਬਹਿ ਕੇ ਬਣਾਇਆ ਕਰਨੀ ਹੈ ਕਿ ਨਹੀਂ।
ਹਾਂਜੀ ਹਾਂਜੀ, ਆਪਾਂ ਤਾਂ ਹੁਣ ਬੈਠੇ ਰਿਹਾ ਕਰਨਾ।
ਬਾਕੀ ਕੋਈ ਗੱਲ ਨਹੀਂ ਭਾਈ, ਇੱਥੇ ਆ ਕੇ ਆਰਾ ਚੈੱਕ ਪਾਸ ਕਰਕੇ ਲੈ ਕੇ ਜਾਓ।
ਹਾਂ, ਤਸੱਲੀ ਕਰਕੇ।
ਤੇ ਬਾਈ ਦਾ ਮਾਲ ਬੜਾ ਸੋਹਣਾ ਹੁੰਦਾ ਤੇ ਵਧੀਆ ਕੁਆਲਿਟੀ ਹੁੰਦਾ, ਰੇਟ ਬਿਲਕੁਲ ਜਾਇਜ਼ ਹੁੰਦਾ।
ਹਾਂਜੀ ਹਾਂਜੀ
ਵੇਖੋ ਇਹਦੇ ਉੱਪਰ ਦਾ ਹੁਣ ਰੱਬ ਦਾ ਨਾਂ ਹੀ ਹੈ ਨਾ ਬਾਈ, ਹੈ ਨਹੀਂ ਗੱਲ ਜੀ?
ਹਾਂਜੀ। ਆ ਨਹੀਂ ਨਹੀਂ, ਬਾਕੀ ਤਾਂ ਤੁਹਾਨੂੰ ਪਤਾ ਰੱਬ ਦਾ ਨਾਂ ਹੀ ਆ। ਆਇਆ ਕਾਲੂ ਫਿਰ ਹੁਣ।
ਠੀਕ ਹੈ ਕਾਲੂ, ਕਾਲੂ ਤੀਜਾ ਮਾਈਕ ਤਾਂ ਨਹੀਂ ਤਾਂ ਲਾ ਰਹੀ ਹੁਣ।
ਆਹੋ।
ਚਲੋ ਬੋਲੋ ਫਿਰ ਨੰਬਰ।
ਤੁਹਾਨੂੰ ਬਾਈ ਵਧਾਈਆਂ ਹੋਣ।
ਆਹ ਆਹ ਸਹੀ ਗੱਲ ਆ।
ਉਹ ਰਹਿਣ ਦੋ, ਰਹਿਣ ਦੋ, ਉਹ ਰਹਿਣ ਦੋ।
ਨਹੀਂ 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 ਨਹੀਂ, ਵਧਾਈ ਬਣਦੀ ਆ ਭਾਈ, ਇਹ ਕਿਹੜੀ ਨਿੱਕੀ ਮੋਟੀ ਚੀਜ਼ ਆ?
ਚਲੋ ਵਧਾਈ ਤਾਂ ਬਣਦੀ ਹੈ ਨਾ। ਆਹੋ, ਚਲੋ ਕੋਈ ਗੱਲ ਨਹੀਂ।
ਆ ਨਹੀਂ, ਵਧੀਆ ਚੀਜ਼ ਆ। ਚਲੋ ਮਹਾਰਾਜ ਤਰੱਕੀਆਂ ਬਖਸ਼ਣ ਡਿਆ ਵਾ, ਦਿਨੋਂ ਦਿਨ ਵਧੀਆ ਵਧੀਆ ਬਖਸ਼ੇ ਹੋਰ ਵੱਧ ਤੋਂ ਵੱਧ।
ਬਿਲਕੁਲ ਜੀ ਬਿਲਕੁਲ। ਵਧੀਆ ਵਧੀਆ, ਪਰਮਾਤਮਾ ਸੋਹਣਾ ਸੋਹਣਾ ਕੰਮ ਚੱਲੇ ਨੇ, ਉਦੋਂ ਉੱਪਰ ਕੀ ਹੋਣਾ ਕਿ ਨਹੀਂ।
ਹਾਂਜੀ ਹਾਂਜੀ, ਹਾਂ ਬਸ ਬਸ।
ਚਲੋ ਬੋਲੋ ਕਾਲੂ ਜੀ ਫਿਰ ਨੰਬਰ ਗੁਰਦਿਆਲ ਜੀ।
ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ,
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਹੈਗਾ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਾਈ ਪੰਜ ਸੌ ਤਿੰਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।